ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦੀਆਂ ਸਭ ਤੋਂ ਡਰਾਵਣੀਆਂ ਪੰਜ ਡੋਲਸ ਦੀ। ਪਹਿਲੇ ਨੰਬਰ ਤੇ ਆ ਜਾਂਦੀ ਆ ਮੈਂਡੀ ਡੋਲ। ਇਹ ਦੇਖਣ ਨੂੰ ਇੱਕ ਬੱਚੇ ਵਾਂਗ ਲੱਗਦੀ ਆ, ਪਰ ਇਹਦੇ ਵਿੱਚੋਂ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ। ਇਹਨੂੰ ਕੈਨੇਡਾ ਦੇ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ। ਉੱਥੇ ਰਾਤ ਨੂੰ ਬੱਚੇ ਦੇ ਰੋਣ ਦੀ ਆਵਾਜ਼ ਆਈ ਤੇ ਉੱਥੇ ਕਾਫੀ ਭੰਨ ਤੋੜ ਦੇਖਣ ਨੂੰ ਮਿਲੀ ਗਈ। ਨੰਬਰ 2 ਤੇ ਆ ਜਾਂਦੀ ਆ ਰੋਬੋਟ ਦਾ ਡੋਲ। ਇਹ ਰੋਬੋਟ ਨਾਮ ਦੇ ਇਨਸਾਨ ਨੂੰ ਗਿਫਟ ਦੇ ਵਿੱਚ ਮਿਲੀ ਸੀ। ਉਹਨੇ ਇਹਨੂੰ ਘਰ ਵਿੱਚ ਰੱਖਿਆ, ਪਰ ਰਾਤ ਨੂੰ ਉੱਥੇ ਕਾਫੀ ਭੂਤੀਆ ਐਕਟੀਵਿਟੀਆਂ ਦੇਖਣ ਨੂੰ ਮਿਲੀਆਂ, ਜਿਵੇਂ ਬਾਲ ਦਾ ਚੱਲਣਾ ਆਪਣੇ ਆਪ ਤੇ ਕੁਰਸੀ ਦਾ ਆਪਣੇ ਆਪ ਹਿੱਲਣਾ, ਤੇ ਕਈ ਵਾਰ ਇਹ ਡੋਲ ਤੁਰਦੀ ਫਿਰਦੀ ਵੀ ਦੇਖੀ ਗਈ ਆ। ਨੰਬਰ 3 ਤੇ ਹੈਗੀ ਲੀਡਾ ਡੋਲ। ਇਹ ਹੈਰੀ ਪੌਟਰ ਨਾਮ ਦੇ ਇਨਸਾਨ ਨੂੰ ਇੱਕ ਖੰਡਰ ਦੇ ਵਿੱਚੋਂ ਮਿਲੀ ਸੀ। ਇਹ ਦੇਖਣ ਨੂੰ ਕਾਫੀ ਡਰਾਵਣੀ ਸੀ। ਇਹਨੂੰ ਘਰ ਲੈ ਆਇਆ ਇਹ। ਇਹਦੇ ਵਿੱਚ ਵੀ ਕਾਫੀ ਭੂਤੀਆ ਐਕਟੀਵਿਟੀਆਂ ਦੇਖਣ ਨੂੰ ਮਿਲੀਆਂ। ਇੱਕ ਤਾਂ ਇਹਦੀ ਵੀਡੀਓ ਲਾਈਵ ਵੀ ਰਿਕਾਰਡ ਆ, ਜਿਹਦੇ ਵਿੱਚ ਇਹ ਭੂਤੀਆ ਐਕਟੀਵਿਟੀ ਦੇਖਣ ਨੂੰ ਮਿਲੀ ਆ। ਚੌਥੇ ਨੰਬਰ ਤੇ ਹੈਗੀ ਜੂਲੀਅਟ ਡੋਲ। ਇਹ ਹੁਣ ਵੀ ਐਨਾ ਨਾਮ ਦੀ ਇੱਕ ਲੜਕੀ ਕੋਲ ਆ। ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਲੜਕਾ ਜਿਉਂਦਾ ਨਹੀਂ ਰਹਿੰਦਾ। ਇਹਨਾਂ ਦੇ ਪਰਿਵਾਰ 'ਚ ਸਿਰਫ ਲੜਕੀਆਂ ਨੇ। ਕਈ ਲੋਕ ਕਹਿੰਦੇ ਨੇ ਵੀ ਇਹ ਜਿਹੜੀ ਡੋਲ ਆ, ਲੜਕਿਆਂ ਦੀ ਆਤਮਾ ਨੂੰ ਆਪਣੇ ਅੰਦਰ ਸਮਾ ਲੈਂਦੀ ਆ। ਪੰਜਵੇਂ ਨੰਬਰ ਤੇ ਹੈਗੀ ਐਨਾਬੈਲਾ ਡੋਲ। ਕਿਹਾ ਜਾਂਦਾ ਕਿ ਇਹ ਸ਼ਰਾਪਤ ਡੋਲ ਆ, ਇਹਦੇ ਵਿੱਚ ਭੂਤ ਦੀ ਆਤਮਾ। ਬਾਕੀ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ।